ਵੀਰੇ, ਮੇਰਾ ਕੰਮ ਹੋ ਗਿਆ ਸੀ, ਮੈਂ ਤੁਹਾਡੀ ਹੈਲਪ ਕਰਾਵਾਂ?
ਮੇਰੀ ਕੀ ਹੈਲਪ ਕਰੇਂਗੀ ਤੂੰ?
ਵੀਰੇ, ਜੇ ਕੋਈ ਕੰਮ ਆ ਤਾਂ ਮੈਨੂੰ ਦੱਸ ਦਿਓ, ਮੈਂ ਹੁਣ ਫ੍ਰੀ ਹਾਂ।
ਤੂੰ ਤਾਂ ਫ੍ਰੀ ਰਹਿਣਾ ਵਾ, ਜਦੋਂ ਗਾਹਕ ਆਣਾ ਉਦੋਂ ਹੀ ਛੇੜਨਾ ਤੂੰ। ਨਾਲੇ ਤੇਰਾ ਡਿਪਾਰਟਮੈਂਟ ਲਹਿੰਗੇ ਵਾਲਾ, ਤੂੰ ਆਪਣੇ ਡਿਪਾਰਟਮੈਂਟ ਕੰਨੀ ਧਿਆਨ ਦੇ, ਮੇਰਾ ਕੰਮ ਹੋਇਆ ਹੋਇਆ ਵਾ।
ਵੀਰੇ, ਮੈਂ ਤਾਂ ਉਦੋਂ ਹੀ ਪੁੱਛਿਆ ਸੀ, ਜੇ ਤੁਹਾਨੂੰ ਲੋੜ ਆ ਤਾਂ ਮੈਂ ਹੈਲਪ ਕਰਾ ਦਿੰਨੀ ਆ।
ਮੈਂ ਤੈਨੂੰ ਕਿਹਾ ਵਾ ਤੂੰ ਮੇਰੀ ਹੈਲਪ ਕਰ? ਜਦ ਲੋੜ ਹੀ ਹੈ ਨਹੀਂ ਮੈਨੂੰ। ਤੂੰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਐਵੇਂ ਇੱਧਰ ਝਾਤੀ ਮਾਰਨ ਲੱਗ ਜਾਂਦੀ ਆ। ਤੂੰ ਤਾਂ ਫ੍ਰੀ ਰਹਿਣਾ ਵਾ। ਨਾਲੇ ਨੰਬਰ ਜੇ ਕੀ ਬਣਾਈ ਜਾਂਦੀ ਆ? 3 ਮਹੀਨੇ ਤੈਨੂੰ ਆਏ ਨੂੰ ਹੋਏ ਨੇ, ਹੈਂ? ਤੂੰ ਸਿਖਾਏਂਗੀ ਹੁਣ ਮੈਨੂੰ ਕੰਮ? ਉਹ 3 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ।
ਵੀਰੇ, ਇਹਦੇ 'ਚ ਗੁੱਸੇ ਹੋਣ ਵਾਲੀ ਕੀ ਗੱਲ ਆ? ਇੱਕ ਤਾਂ ਮੈਂ ਤੁਹਾਨੂੰ ਕੰਮ ਪੁੱਛਿਆ, ਦੂਜਾ ਤੁਸੀਂ ਮੇਰੇ ਤੇ ਗੁੱਸਾ ਕਰੀ ਜਾਂਦੇ ਹੋ।
ਮੈਂ ਤੈਨੂੰ ਬੁਲਾਇਆ ਸੀਗਾ? ਤੂੰ ਆਪ ਆ ਕੇ ਬੁਲਾਇਆ ਨਾ ਮੈਨੂੰ। ਬਹਿਸ ਕਰੀ ਜਾਂਦੀ ਐਵੇਂ ਮੇਰੇ ਨਾਲ। ਮੈਂ ਦੱਸਦਾ ਵੀਰੇ ਨੂੰ ਹੁਣੇ।
ਇੱਕ ਤਾਂ ਮੈਂ ਉਹਨਾਂ ਨੂੰ ਪੁੱਛਿਆ ਤੇ ਉੱਤੋਂ ਕਹਿੰਦੇ ਮੈਂ ਤੇਰੀ ਸ਼ਿਕਾਇਤ ਲਾ ਦੂੰ। ਹੱਦ ਹੀ ਹੋ ਗਈ।
ਵੀਰੇ, ਸਿਮਰਨ ਨੂੰ ਸਮਝਾ ਲਓ, ਆਪਣੇ ਕੰਮ ਨਾਲ ਮਤਲਬ ਰੱਖੇ। ਮੈਂ ਉਹਨੂੰ ਬੁਲਾਇਆ ਵੀ ਨਹੀਂ ਤੇ ਮੈਨੂੰ ਸਲਾਹਾਂ ਦੇਈ ਜਾਂਦੀ ਹੈ। ਕਹਿੰਦੀ ਜੇ ਕੋਈ ਕੰਮ ਹੈਗਾ ਤਾਂ ਦੱਸੋ। ਕੱਲ੍ਹ ਦੀ ਆਈ, ਹੁਣ ਮੈਨੂੰ ਦੱਸੂਗੀ। 3 ਮਹੀਨੇ ਹੋਏ ਨਹੀਂ ਵੀਰੇ ਉਹਨੂੰ।
ਤੇ ਫਿਰ ਕੀ ਹੋ ਗਿਆ? ਕੰਮ ਹੀ ਪੁੱਛਿਆ, ਉਹਨੇ ਕੁਝ ਮੰਗਿਆ ਤਾਂ ਨਹੀਂ ਤੇਰੇ ਤੋਂ। ਇੰਨਾ ਗੁੱਸੇ 'ਚ ਕਿਉਂ ਆ?
ਵੀਰੇ, ਮੈਨੂੰ ਪਤਾ ਸੀਗਾ ਤੁਸੀਂ ਤਾਂ ਉਹਦੀ ਸਾਈਡ ਹੀ ਲਓਗੇ। ਵੀਰੇ, ਹਾਲੇ 3 ਮਹੀਨੇ ਉਹਨੂੰ ਆਏ ਨੂੰ ਹੋਏ ਆ, ਮੈਨੂੰ 3 ਸਾਲ ਹੋ ਗਏ ਆ। ਹੁਣ ਜਾ ਕੇ ਮੇਰੀ ਤਨਖਾਹ 7000 ਹੋਈ ਆ, ਉਹਨੂੰ ਆਂਦਿਆਂ ਸਾਰ ਹੀ ਤੁਸੀਂ 8000 ਤੇ ਲਗਾਤਾ। ਵੀਰੇ, ਮੇਰੇ ਤੋਂ ਇੱਦਾਂ ਕੰਮ ਨਹੀਂ ਹੋਣਾ। ਜਾਂ ਤਾਂ ਉਹ ਕੰਮ ਕਰੂਗੀ ਜਾਂ ਮੈਂ ਕਰੂੰਗਾ, ਇੱਕ ਜਣੇ ਨੂੰ ਕੱਢਣਾ ਪੈਣਾ ਤੁਹਾਨੂੰ।
ਯਾਰ, ਏਡੀ ਵੀ ਕੀ ਗੱਲ ਹੋ ਗਈ? ਕਿਉਂ ਗੱਲ ਵਧਾ ਰਿਹਾ? ਕੋਈ ਨਾ, ਮੈਂ ਆਪੇ ਹੱਲ ਕਰਦਾ, ਤੂੰ ਜਾ ਕੇ ਆਪਣਾ ਕੰਮ ਕਰ।
ਵੀਰੇ, ਲਹਿੰਗਾ ਤੈਅ ਲਵਾ ਦਿਓ, ਤੈਅ ਨਹੀਂ ਲੱਗਦੀ ਪਈ।
ਕਿਉਂ, ਤੇਰਾ ਕੰਮ ਆ, ਤੂੰ ਆਪੇ ਕਰ। ਮੈਂ ਤੈਨੂੰ ਇੱਕ ਵਾਰੀ ਵੀ ਕਿਹਾ ਤੂੰ ਡੱਬੇ ਲਵਾ ਮੇਰੇ ਨਾਲ? ਆ ਕੱਲਾ ਕੱਲਾ ਡੱਬਾ ਮੈਂ ਆਪੇ ਲਾਇਆ ਵਾ, ਨਾ ਮੈਂ ਕਿਸੇ ਦੀ ਹੈਲਪ ਮੰਗੀ ਆ। ਆਪਣਾ ਕੰਮ ਆਪੇ ਕਿਉਂ ਨਹੀਂ ਕਰਦੇ ਹੈਗੇ ਤੁਸੀਂ?
ਵੀਰੇ, ਤੈਅ ਲਵਾਉਣ ਨੂੰ ਹੀ ਕਿਹਾ ਵਾ, ਲਵਾ ਦਿਓ ਹਾਂ, ਮੈਂ ਵੀ ਤੁਹਾਡੇ ਨਾਲ ਹੈਲਪ ਕਰਾ ਦੂੰਗੀ।
ਮੈਂ ਤੈਨੂੰ ਕਿਹਾ ਤੂੰ ਮੇਰੀ ਹੈਲਪ ਕਰ, ਜਾਂ ਮੈਂ ਹੈਲਪ ਮੰਗੀ ਤੇਰੀ? ਜਿਹੜਾ ਕੰਮ ਤੈਨੂੰ ਮਿਲਿਆ ਤੂੰ ਆਪੇ ਕਰ, ਜਿਹੜਾ ਮੈਨੂੰ ਮਿਲਿਆ ਉਹ ਮੈਂ ਆਪੇ ਕਰੂੰਗਾ।
ਵੀਰੇ, ਤੈਅ ਲਵਾਉਣ ਨੂੰ ਹੀ ਕਿਹਾ ਸੀਗਾ, ਤੁਸੀਂ ਤਾਂ ਐਵੇਂ ਹੀ ਗੁੱਸਾ ਹੋਈ ਜਾਂਦੇ ਪਏ ਹੋ।
ਤੂੰ ਨਾ ਮੈਨੂੰ ਬੁਲਾਇਆ ਨਾ ਕਰ ਇੱਥੇ ਫਾਲਤੂ, ਆਪਣੇ ਕੰਮ ਤੋਂ ਕੰਮ ਰੱਖਿਆ ਕਰ ਤੇ ਮੈਨੂੰ ਆਪਣਾ ਕੰਮ ਕਰਨ ਦਿਆ ਕਰ। ਵੀਰੇ ਅੱਗੇ ਬਾਹਲੇ ਨੰਬਰ ਬਣਾਉਂਦੀ ਪਈ ਹੁੰਦੀ ਐ ਇਹਨੂੰ।
ਇਹਦੇ 'ਚ ਨੰਬਰ ਬਣਾਉਣ ਵਾਲੀ ਕਿਹੜੀ ਗੱਲ ਹੋ ਗਈ ਵੀਰੇ?
ਫੇਰ ਤੂੰ ਮੇਰੇ ਨਾਲ ਬਹਿਸ ਕਰੀ ਜਾਂਦੀ ਆ। ਖੜ੍ਹ ਜਾ, ਮੈਂ ਵੀਰੇ ਨਾਲ ਹੀ ਗੱਲ ਕਰਦਾ ਜਾ ਕੇ।
ਲੈ, ਹੱਦ ਹੋਊਗੀ, ਜਿਹਨੂੰ ਦੇਖੋ ਖਾਣ ਨੂੰ ਹੀ ਪੈਂਦਾ।
ਭਾਜੀ, ਉਹ ਸਮਝਾ ਲਓ ਆਪਣੀ ਸਿਮਰਨ ਜੀ ਨੂੰ। ਜਦ ਉਹਨੂੰ ਪਤਾ ਉਹਨੇ ਲਹਿੰਗੇ ਤੈਅ ਲਾਣੇ ਆ, ਮੈਨੂੰ ਕਿਉਂ ਕਹਿੰਦੀ ਵੀ ਲਹਿੰਗੇ ਤੈਅ ਲਾਉਣ ਨੂੰ? ਮੈਂ ਆਪਣਾ ਕੰਮ ਸਾਰਾ ਆਪ ਕੀਤਾ ਵਾ, ਡਸਟਿੰਗ ਸਵੇਰ ਦੀ ਮੈਂ ਆਪ ਕਰਦਾ ਪਿਆ ਵਾਂ। ਐਵੇਂ ਤੁਹਾਡੇ ਅੱਗੇ ਨੰਬਰ ਬਣਾਉਣ ਲੱਗੀ ਹੁੰਦੀ ਆ।
ਹੁਣ ਤੈਨੂੰ ਕੀ ਹੋ ਗਿਆ? ਤੂੰ ਆਂਦੇ ਸਾਰੀ ਸਿਮਰਨ ਦੇ ਮਗਰ ਪਿਆ ਹੋਇਆ। ਕੁਛ ਕਿਹਾ ਉਹਨੇ ਤੈਨੂੰ?
ਭਾਜੀ, ਇੱਕ ਤਾਂ ਮੈਂ ਉਹਨੂੰ ਬੁਲਾਉਂਦਾ ਨਹੀਂ ਹੈਗਾ ਜੀ, ਉੱਪਰੋਂ ਮੈਨੂੰ ਬਾਰ-ਬਾਰ ਬੁਲਾਈ ਜਾਂਦੀ ਆ ਤੇ ਕਹੀ ਜਾਂਦੀ ਮੇਰੇ ਨਾਲ ਲਹਿੰਗੇ ਤੈਅ ਲਵਾ ਦਿਓ। ਆਹ ਕੀ ਗੱਲ ਹੋਈ? ਉੱਪਰੋਂ ਬਹਿਸੀ ਜਾਂਦੀ ਆ ਬਿਨਾਂ ਗੱਲ ਤੋਂ।
ਫਿਰ ਕੀ ਹੋ ਗਿਆ? ਰਲ ਮਿਲ ਕੇ ਕੰਮ ਕਰੀਦਾ ਹੁੰਦਾ। ਉਹ ਵੀ ਤਾਂ ਤੇਰੇ ਨਾਲ ਕੰਮ ਕਰਾ ਹੀ ਦਊਗੀ ਜੇ ਤੂੰ ਕਹੇਂਗਾ।
ਭਾਜੀ, ਮੈਨੂੰ ਪਤਾ ਸੀ ਤੁਸੀਂ ਉਹਦੀ ਸਾਈਡ ਲਓਗੇ, ਤਾਂ ਹੀ ਉਹ ਇੰਨਾ ਸਿਰ ਚੜੀ ਸਾਰਿਆਂ ਦੇ। ਨਾਲੇ ਉਹਨੂੰ ਲੱਗੀ ਨੂੰ 2-3 ਮਹੀਨੇ ਹੋਏ ਆ, ਤੁਸੀਂ ਇੰਨੀ ਸਾਈਡ ਲੈਂਦੇ ਹੋ ਉਹਦੀ। ਮੈਨੂੰ 2 ਸਾਲ ਹੋ ਗਏ, ਸਾਡੀ ਤਾਂ ਨਹੀਂ ਸੁਣਦੇ ਹੈਗੇ ਤੁਸੀਂ। ਭਾਜੀ, ਜੇ ਇਹੀ ਮਾਹੌਲ ਰਿਹਾ ਨਾ ਤਾਂ ਮੈਂ ਕੰਮ ਨਹੀਂ ਕਰ ਸਕਦਾ ਹੈਗਾ। ਜਾਂ ਤੁਸੀਂ ਉਹਨੂੰ ਰੱਖ ਲਓ ਜਾਂ ਮੈਨੂੰ ਰੱਖ ਲਓ।
ਯਾਰ, ਆਹ ਕੋਈ ਗੱਲ ਹੋਈ? ਕੋਈ ਨਾ, ਤੁਸੀਂ ਸ਼ਾਮ ਤੱਕ ਰੁਕੋ, ਕਰਦਾ ਮੈਂ ਕੋਈ ਹੱਲ ਤੁਹਾਡਾ। ਤੂੰ ਆਪਣਾ ਕੰਮ ਕਰ ਜਿਹੜਾ ਕਰ ਰਿਹਾ ਸੀ।
ਹੱਲ ਤਾਂ ਭਾਜੀ ਕਰਨਾ ਹੀ ਪੈਣਾ ਹੁਣ।
ਨੇਹਾ, ਚਾਹ ਹੀ ਬਣਾ ਲਾ, ਟਾਈਮ ਹੋ ਗਿਆ।
ਬਣਾ ਲਾਂਗੀ ਚਾਹ, ਤੈਨੂੰ ਦਿਖਦਾ ਨਹੀਂ ਪਿਆ ਕੰਮ ਕਰ ਰਹੀ ਹਾਂ ਮੈਂ?
ਟਾਈਮ ਹੋ ਗਿਆ ਸੀ, ਮੈਂ ਤਾਂ ਤਾਂ ਕਿਹਾ ਸੀਗਾ। ਅੱਗੇ ਵੀ ਤੂੰ ਇਸ ਟਾਈਮ ਚਾਹ ਬਣਾ ਹੀ ਲੈਂਦੀ ਆ। ਮੇਰਾ ਨਾ ਸਿਰ ਬਹੁਤ ਦਰਦ ਹੋ ਰਿਹਾ ਵਾ।
ਇੰਨਾ ਕਿਹੜਾ ਭਾਰ ਕਰਕੇ ਆਈ ਹਾਂ, ਲਹਿੰਗੇ ਸੈੱਟ ਕਰਕੇ ਆਈ ਹਾਂ, ਬਣਾ ਲੈਂਦੀ ਹਾਂ ਚਾਹ ਮੈਂ। ਝਾੜੂ ਪੋਚਾ ਵੀ ਮੈਂ ਕਰਾਂ, ਸਾਰਾ ਕੰਮ ਮੈਂ ਹੀ ਕਰਾਂ, ਹੁਣ ਚਾਹ ਵੀ ਮੈਂ ਬਣਾ ਕੇ ਦੇਵਾਂ?
ਅੱਗੇ ਵੀ ਤਾਂ ਚਾਹ ਤੂੰ ਹੀ ਬਣਾਉਂਦੀ ਆ, ਮੈਨੂੰ ਕਿਉਂ ਕਹੀ ਜਾਂਦੀ ਪਈ ਆ?
ਜ਼ਿਆਦਾ ਨਾ ਮੇਰੇ ਨਾਲ ਬਹਿਸ ਨਾ ਕਰ, ਮੈਂ ਵੀਰੇ ਨੂੰ ਦੱਸਦੀ ਹਾਂ, ਰੁਕ ਜਾ। ਵੀਰੇ, ਸਿਮਰਨ ਨੂੰ ਕੀ ਹੋਇਆ ਵਾ? ਮੈਨੂੰ ਬੋਲੀ ਜਾਂਦੀ ਆ। ਮੈਂ ਕੰਮ ਕਰ ਰਹੀ ਸੀ, ਕਹਿੰਦੀ ਚਾਹ ਬਣਾ ਦੇ। ਹੁਣ ਮੈਂ ਸਾਰਾ ਕੰਮ ਵੀ ਕਰਾਂ, ਝਾੜੂ ਪੋਚਾ ਵੀ ਕਰਾਂ, ਦੁਕਾਨ ਦੀ ਸਫਾਈ ਵੀ ਕਰਾਂ, ਚਾਹ ਵੀ ਹੁਣ ਮੈਂ ਬਣਾਵਾਂ, ਭਾਂਡੇ ਵੀ ਮੈਂ ਧੋਵਾਂ।
ਤੇ ਫਿਰ ਕੀ ਹੋਇਆ? ਨਾ ਚਾਹ ਬਣਾਉਣ ਨੂੰ ਹੀ ਕਿਹਾ, ਚਾਹ ਦਾ ਟਾਈਮ ਹੋਇਆ, ਮੈਂ ਵੀ ਪੀਣੀ ਆ, ਬਣਾ ਦੇ।
ਵੀਰੇ, ਮੈਨੂੰ ਪਤਾ ਸੀ ਤੁਸੀਂ ਉਹਦੀ ਸਾਈਡ ਹੀ ਲਓਗੇ। ਉਹਨੂੰ ਵੀ ਕਹਾਂਗੇ ਚਾਹ ਬਣਾ ਦੇ, ਬਣਾ ਹੀ ਸਕਦੀ ਆ।
ਜਿਹੜਾ ਕੰਮ ਤੇਰਾ ਹੈ, ਤੂੰ ਹੀ ਕਰੇਂਗੀ। ਕੋਈ ਅਲੱਗ ਕੰਮ ਤਾਂ ਨਹੀਂ ਕਹਿਤਾ ਉਹਨੇ ਤੈਨੂੰ?
ਮੈਨੂੰ ਨਹੀਂ ਪਸੰਦ ਤੁਹਾਡੇ ਤੋਂ ਇਲਾਵਾ ਕੋਈ ਮੇਰੇ ਤੇ ਰੋਬ ਮਾਰੇ। ਉਹ ਮੈਨੂੰ ਤਨਖਾਹ ਥੋੜ੍ਹੀ ਦਿੰਦੀ ਆ। ਜੇ ਵੀਰੇ ਏਦਾਂ ਹੀ ਬੋਲੂਗੀ, ਮੈਂ ਨਹੀਂ ਕੰਮ ਕਰਨਾ ਹੈਗਾ।
ਕੋਈ ਨਾ ਬਾਬਾ, ਤੂੰ ਨਾ ਬਣਾ ਚਾਹ, ਠੀਕ ਆ ਨਾ? ਕਰ ਲੈ ਜਿਹੜਾ ਕੁਛ ਕਰਦੀ ਪਈ ਸੀ ਤੂੰ। ਕਰਦਾ ਮੈਂ ਤੁਹਾਡਾ ਹੱਲ ਸਾਰਿਆਂ ਦਾ। ਜਾ ਹੁਣ, ਇੱਥੇ ਖੜੀ ਕੀ ਕਰਦੀ ਆ?
ਯਾਰ, ਆਹ ਕੁੜੀ ਨੇ ਤਾਂ ਕੰਮ ਕਰਨਾ ਹਰਾਮ ਕੀਤਾ ਪਿਆ ਵਾ।
ਹੋਰ ਕੀ, ਮੈਂ ਤਾਂ ਆਪ ਵੀਰੇ ਨੂੰ ਕਹਿ ਤਾ ਵਾ।
ਯਾਰ, ਇਹ ਬਾਹਲੀ ਚਮਚਾਗਿਰੀ ਕਰਦੀ ਆ ਵੀਰੇ ਦੀ, ਵੀਰਾ ਤਾਂ ਉਹਦੀ ਤਰਫਦਾਰੀ ਕਰਦਾ ਵਾ।
ਹੋਰ ਕੀ ਯਾਰ, ਇਹਨੂੰ ਹਲੇ ਆਈ ਨੂੰ 3 ਮਹੀਨੇ ਹੋਏ ਆ, ਆਪਾਂ ਨੂੰ 3-3 ਸਾਲ ਹੋ ਗਏ ਆ। ਇਹਦੀ ਤਨਖਾਹ ਵੀ ਵੱਧ ਆ ਆਪਣੇ ਨਾਲੋਂ, ਪਤਾ ਤੈਨੂੰ?
ਮੈਨੂੰ ਪਤਾ ਸਾਰੀ ਗੱਲ ਦਾ, ਮੈਂ ਤਾਂ ਵੀਰੇ ਨੂੰ ਕਹਿ ਕੇ ਵੀ ਆਇਆ ਵਾਂ, ਜਾਂ ਤਾਂ ਉਹ ਤੋਂ ਕੰਮ ਕਰਾ ਲਓ, ਸਾਡੇ ਤੋਂ ਕੰਮ ਕਰਾ ਲਓ।
ਮੈਂ ਆਪ ਜਵਾਬ ਦੇਤਾ ਯਾਰ, ਐਵੇਂ ਨੰਬਰ ਜੇ ਬਣਾਈ ਜਾਂਦੀ ਆ, ਉੱਤੋਂ ਰੋਬ ਝਾੜੀ ਜਾਂਦੀ ਆ। ਮੈਂ ਵੀਰੇ ਨੂੰ ਕਹਿ ਤਾ, ਜਾਂ ਤਾਂ ਉਹ ਕੰਮ ਕਰੂਗੀ ਜਾਂ ਮੈਂ ਕਰੂੰਗਾ।
ਅਸੀਂ ਆਪਣਾ ਕੰਮ ਕਰਦੇ ਪਏ ਆ, ਤਾਂ ਵੀ ਸਾਨੂੰ ਕਹੀ ਜਾਊ ਕਿ ਤੁਸੀਂ ਆਹ ਕਰਾ ਲਓ, ਉਹ ਕਰਾ ਲਓ। ਯਾਰ, ਉਹ ਕੌਣ ਹੁੰਦੀ ਆ ਕਹਿਣ ਵਾਲੀ? ਤਨਖਾਹ ਉਹ ਸਾਨੂੰ ਦਿੰਦੀ ਆ।
ਮੈਂ ਵੀ ਇਹੀ ਕਹਿ ਕੇ ਆਇਆ ਵੀਰੇ ਨੂੰ, ਵੀਰਾ ਕਹਿੰਦਾ ਕੋਈ ਨਹੀਂ, ਕਰਦੇ ਆ ਹੱਲ। ਦੇਖਦੇ ਆ ਅੱਜ ਕੀ ਕਰਦਾ ਵੀਰਾ ਯਾਰ।
ਦੇਖ ਲੈਂਦੇ ਆ, ਕਿਹਾ ਤਾਂ ਹੈ ਵੀਰੇ ਨੇ, ਕਰਦੇ ਆ ਹੱਲ ਕੋਈ।
ਨਾ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਉੱਤੇ ਖੜੇ ਦੋਨੇ ਜਾਣੇ ਮੋਬਾਈਲ ਚਲਾਈ ਜਾਂਦੇ ਹੋ, ਹੇਠਾਂ ਕੰਮ ਕਿੰਨੇ ਕਰਨੇ ਸੀਗੇ?
ਭਾਜੀ, ਹੇਠਾਂ ਸਿਮਰਨ ਹੈਗੀ ਆ ਨਾ, ਉਹ ਤੋਂ ਹੀ ਕਰਾ ਲਓ ਕੰਮ ਤੁਸੀਂ।
ਆ ਕੀ ਮਤਲਬ ਹੋਇਆ ਤੇਰਾ? ਤਨਖਾਹ ਕੱਲੀ ਮੈਂ ਸਿਮਰਨ ਨੂੰ ਦਿੰਨਾ? ਤੁਹਾਨੂੰ ਸਾਰਿਆਂ ਨੂੰ ਤਨਖਾਹ ਦਿੰਨਾ। ਖੜੋ, ਮੈਂ ਤੁਹਾਡਾ ਹੱਲ ਕਰਦਾ। ਸਿਮਰਨ!
ਹਾਂਜੀ ਵੀਰੇ, ਤੁਸੀਂ ਬੁਲਾਇਆ ਸੀ?
ਹਾਂ ਸਿਮਰਨ। ਚੱਲ ਵਧੀਆ ਕੀਤਾ ਨੇਹਾ, ਤੂੰ ਵੀ ਆ ਗਈ। ਵੈਸੇ ਤਾਂ ਤੁਸੀਂ ਸਵੇਰ ਦਾ ਆਪਣਾ ਹੀ ਰੌਲਾ ਪਾਇਆ ਹੋਇਆ, ਪਰ ਮੈਂ ਇੱਕ ਸੈਡ ਨਿਊਜ਼ ਦੇਣੀ ਸੀ ਤੁਹਾਨੂੰ।
ਕੀ ਹੋਇਆ ਵੀਰੇ?
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸੌਰੀ। ਐਕਚੁਅਲੀ ਨਾ ਮੈਂ ਇਸ ਦੁਕਾਨ 'ਤੇ ਇੱਕ ਲੋਨ ਲਿਆ ਹੋਇਆ ਸੀਗਾ ਤੇ ਕੰਮ ਨਾ ਹੋਣ ਦੀ ਵਜ੍ਹਾ ਨਾਲ ਨਾ ਪਿਛਲੇ 3 ਮਹੀਨੇ ਤੋਂ ਮੇਰੇ ਤੋਂ ਕਿਸ਼ਤਾਂ ਨਹੀਂ ਦਿੱਤੀਆਂ ਜਾ ਰਹੀਆਂ। ਇਸ ਕਰਕੇ ਬੈਂਕ ਵਾਲਿਆਂ ਦਾ ਫੋਨ ਆਇਆ ਸੀਗਾ, ਉਹ ਇਹ ਦੁਕਾਨ 'ਤੇ ਤਾਲਾ ਲਾਉਣ ਆ ਰਹੇ ਸਵੇਰੇ, ਤੇ ਮੈਂ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦਾ। ਤੁਸੀਂ ਕੋਈ ਨਵਾਂ ਕੰਮ ਲੱਭ ਲਓ। ਠੀਕ ਹੈ ਸਿਮਰਨ? ਹੈ ਨੇਹਾ? ਹਾਂਜੀ ਬਾਬਾ ਜੀ। ਸਨੀ, ਤੂੰ ਵੀ, ਕਿਉਂਕਿ ਜਿੰਨਾ ਚਿਰ ਇੱਥੇ ਕੰਮ ਚੱਲਦਾ ਸੀਗਾ, ਮੈਂ ਤੁਹਾਡੀਆਂ ਤਨਖਾਹਾਂ ਦੇ ਰਿਹਾ ਸੀਗਾ। ਹੁਣ ਜੇ ਦੁਕਾਨ ਹੀ ਨਹੀਂ ਰਹੀ ਤਾਂ ਮੈਂ ਤੁਹਾਡੀਆਂ ਤਨਖਾਹਾਂ ਕਿਵੇਂ ਦਊਂਗਾ? ਇਸ ਤੋਂ ਵਧੀਆ ਕੀ ਹੈ ਕਿ ਤੁਸੀਂ ਆਪਣਾ ਕੰਮ ਹੋਰ ਦੇਖ ਲਓ।
ਤੁਸੀਂ ਸਾਰੇ।
ਭਾਜੀ ਇੱਦਾਂ ਕਿੱਦਾਂ? ਤੁਸੀਂ ਸਾਨੂੰ ਦੱਸਿਆ ਵਾ, ਨਾਲੇ ਲੋਨ ਦੀਆਂ ਕਿਸ਼ਤਾਂ ਤੁਸੀਂ ਦੇਣੀਆਂ ਨੇ, 15 ਦਿਨ ਅਸੀਂ ਲਾਏ ਨੇ, ਉਹਦੀ ਤਨਖਾਹ ਵੀ ਦਿਓ ਸਾਡੀ ਜਿਹੜੀ ਰਹਿੰਦੀ ਆ, ਤੇ ਨਾਲੇ ਇੱਕ ਮਹੀਨੇ ਦੀ ਐਡਵਾਂਸ ਵੀ ਦਿਓ। ਐਵੇਂ ਇੱਕਦਮ ਥੋੜ੍ਹੀ ਜਵਾਬ ਦੇ ਦੋਗੇ ਤੁਸੀਂ?
ਤੁਸੀਂ ਇੱਦਾਂ ਕਿਵੇਂ ਜਵਾਬ ਦੇ ਸਕਦੇ ਹੋ ਸਾਨੂੰ? ਘੱਟੋ ਘੱਟ ਇੱਕ ਮਹੀਨਾ ਪਹਿਲਾਂ ਦੱਸਣਾ ਤਾਂ ਸੀਗਾ ਨਾ, ਅਸੀਂ ਕੋਈ ਆਪਣਾ ਹੋਰ ਅਰੇਂਜਮੈਂਟ ਕਰਕੇ ਰੱਖਦੇ। ਹੁਣ ਜਾਂ ਤਾਂ ਸਾਨੂੰ ਸਾਡੇ ਪੈਸੇ ਤੋਂ ਜਿੰਨੇ ਦਿਨ ਲੱਗੇ ਆ ਸਾਡੇ, ਜਾਂ ਫਿਰ ਸਾਨੂੰ ਕੋਈ ਸਮਾਨ ਸਮੂਨ ਦੇਵੋ ਦੁਕਾਨ ਦੇ ਵਿੱਚੋਂ, ਅਸੀਂ ਆਪੇ ਆਪਣੇ ਪੈਸੇ ਪੂਰੇ ਕਰ ਲਾਂਗੇ।
ਵੀਰੇ, ਆਹ ਕੀ ਗੱਲ ਹੋਈ? ਤੁਹਾਨੂੰ ਪਹਿਲਾਂ ਹੀ ਦੱਸਣਾ ਚਾਹੀਦਾ ਸੀ ਨਾ ਕਿ ਦੁਕਾਨ ਬੰਦ ਕਰਨ ਲੱਗੇ ਹਾਂ। ਹੁਣ ਸਾਡਾ ਕੀ ਬਣੂਗਾ ਜੇ ਦੁਕਾਨ ਬੰਦ ਹੋ ਗਈ, ਅਸੀਂ ਕਿੱਥੇ ਜਾਵਾਂਗੇ?
ਵੀਰੇ, ਤੁਸੀਂ ਬੈਂਕ ਵਾਲਿਆਂ ਨਾਲ ਗੱਲ ਕੀਤੀ? ਇੱਦਾਂ ਕਿੱਦਾਂ ਉਹ ਅਚਾਨਕ ਹੀ ਦੁਕਾਨ ਨੂੰ ਤਾਲਾ ਲਾ ਦੇਣਗੇ? ਤੁਸੀਂ ਨਾ ਇੱਕ ਵਾਰੀ ਉਹਨਾਂ ਨਾਲ ਗੱਲ ਕਰੋ। ਤੁਸੀਂ ਇੱਕ ਵਾਰੀ ਗੱਲ ਕਰੋਗੇ ਨਾ ਤਾਂ ਆਪਾਂ ਨੂੰ ਸਟੇ ਔਡਰ ਮਿਲ ਜੂਗਾ, ਉਹਦੇ ਨਾਲ ਆਪਾਂ ਨੂੰ 3 ਮਹੀਨੇ ਹੋਰ ਮਿਲ ਜਾਣਗੇ। ਆਪਾਂ ਦੁਕਾਨ ਕਿਉਂ ਬੰਦ ਹੋਣ ਦੇਣੀ ਆ ਵੀਰੇ? ਆਪਾਂ ਮਿਹਨਤ ਕਰਾਂਗੇ, ਆਪਾਂ ਇੰਨੇ ਜਾਣੇ ਆ। ਆਪਾਂ ਨਾ ਸਮਾਨ ਵੇਚਾਂਗੇ ਵੀਰੇ, ਜੇ ਕਸਟਮਰ ਨਹੀਂ ਆਉਂਦਾ ਤਾਂ ਆਪਾਂ ਘਰ ਘਰ ਜਾ ਕੇ ਸਮਾਨ ਵੇਚਾਂਗੇ, ਪਰ ਵੀਰੇ ਆਪਾਂ ਦੁਕਾਨ ਬਚਾਵਾਂਗੇ। ਚਾਹੇ ਤੁਸੀਂ ਪੈਸੇ ਸਾਨੂੰ ਨਾ ਦਿਓ, ਪਰ ਆਪਾਂ ਉਹਨਾਂ ਦੀਆਂ ਕਿਸ਼ਤਾਂ ਲਾ ਦਾਂਗੇ।
ਬਾਵੇ, ਤੈਨੂੰ ਕਿੰਨੇ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ?
3 ਸਾਲ ਭਾਜੀ।
3 ਸਾਲ ਹੋ ਗਏ ਹਨਾ। ਤੈਨੂੰ ਵੀਰੇ?
2 ਸਾਲ ਜੀ।
2 ਸਾਲ ਹੋ ਗਏ। ਨੇਹਾ, ਤੈਨੂੰ ਵੀ 2 ਸਾਲ ਹੋ ਗਏ ਨਾ?
ਹਾਂਜੀ ਵੀਰੇ।
ਸਿਮਰਨ ਨੂੰ ਨਾ ਹਜੇ 3 ਮਹੀਨੇ ਹੋਏ। ਤੁਸੀਂ ਉਹਦੀ ਗੱਲ ਸੁਣੀ, ਉਹਨੇ ਕੀ ਕਿਹਾ? ਕੀ ਕਹਿੰਦਾ ਸੀਗਾ? 15 ਦਿਨ ਦੇ ਪੈਸੇ ਰਹਿੰਦੇ ਆ ਤੇ ਅਗਲੇ ਮਹੀਨੇ ਦੇ ਵੀ ਪੈਸੇ ਦਿਓ ਕਿ ਇੱਕਦਮ ਕੰਮ ਨਹੀਂ ਮਿਲਣਾ, ਹਨਾ? ਸਨੀ ਭਾਜੀ ਕਹਿ ਰਹੇ ਸੀਗੇ ਮੈਨੂੰ ਸਮਾਨ ਦੇ ਦਿਓ, ਸਮਾਨ ਵੇਚ ਕੇ ਮੈਂ ਆਪਣੇ ਪੈਸੇ ਪੂਰੇ ਕਰ ਲੂੰਗਾ। ਨੇਹਾ ਕਹਿ ਰਹੀ ਸਾਡਾ ਕੀ ਬਣੂਗਾ? ਤੇ ਇੱਕ ਸਿਰਫ ਸਿਮਰਨ ਹੀ ਹੈ ਜਿਹਦੀ ਸੋਚ ਇਹ ਸੀਗੀ ਕਿ ਦੁਕਾਨ ਨੂੰ ਕਿੱਦਾਂ ਬਚਾਇਆ ਜਾ ਸਕੇ। ਮੈਂ ਤੁਹਾਨੂੰ ਇਦਾਂ ਹੀ ਕਹਿਤਾ ਕਿ ਇੱਕ ਲੋਨ ਸੀਗਾ, ਉਹਦੀਆਂ ਕਿਸ਼ਤਾਂ ਰਹਿੰਦੀਆਂ ਨੇ। ਹੈਂ, ਤੁਹਾਨੂੰ ਸਾਰਿਆਂ ਨੂੰ ਆਪਣੀ ਆਪਣੀ ਪੈ ਗਈ, ਕਿਸੇ ਨੇ ਮੇਰਾ ਸੋਚਿਆ ਇੱਕ ਸਿਮਰਨ ਤੋਂ ਇਲਾਵਾ? ਫੇਰ ਤੁਸੀਂ ਕਹਿੰਦੇ ਹੋ ਕਿ ਸਿਮਰਨ ਦੀ ਤਰਫਦਾਰੀ ਕਿਉਂ ਕਰਦਾ। ਮੈਨੂੰ ਨਾ ਬੰਦੇ ਦੀ ਪਰਖ ਹੁੰਦੀ ਹੈ। ਤੁਹਾਨੂੰ ਮੈਂ 3-3 2-2 ਸਾਲ ਦੇ ਤਾਂ ਰੱਖਿਆ, ਤੁਸੀਂ ਇਮਾਨਦਾਰ ਹੋ, ਪਰ ਤੁਸੀਂ ਲਾਇਲ ਨਹੀਂ ਹੈਗੇ। ਕਿਉਂ ਸੜਦੇ ਹੋ ਜੇ ਮੈਂ ਉਹਦੀ 8000 ਤਨਖਾਹ ਲਾਤੀ ਆ? ਤੁਹਾਡੀ ਕੱਟ ਕੇ ਤਾਂ ਨਹੀਂ ਲਾਈ, ਤੁਹਾਨੂੰ ਤਾਂ ਪੂਰੀ ਮਿਲਦੀ ਆ। ਕੀ ਹੋਇਆ ਜੇ ਉਹਨੂੰ ਚਾਹ ਬਣਾਉਣ ਨੂੰ ਕਹਿ ਤਾ? ਅੱਗੇ ਵੀ ਤਾਂ ਚਾਹ ਬਣਾਉਣੀ ਆ ਨਾ, ਜੇ ਉਹਨੇ ਕਹਿ ਤਾ ਫੇਰ ਕੀ ਹੋ ਗਿਆ?
ਤੈਨੂੰ ਤਾਂ ਸਿਰਫ ਉਹਨੇ ਇਹੀ ਕਿਹਾ ਸੀਗਾ ਕਿ ਥੋੜ੍ਹਾ ਜਿਹਾ ਲਹਿੰਗਾ ਤੈਅ ਕਰਾ ਦਿਓ, ਤੇਰੇ ਹੱਥ ਤਾਂ ਨਹੀਂ ਟੁੱਟ ਚੱਲੇ ਸੀਗੇ। ਨਾਲੇ ਤੈਨੂੰ ਤਾਂ ਸਿਰਫ ਉਹਨੇ ਇਹੀ ਕਿਹਾ ਸੀ ਕਿ ਮੈਂ ਤੇਰੀ ਹੈਲਪ ਕਰਾ ਦਿੰਦੀ ਹਾਂ, ਵਿਹਲੀ ਹਾਂ। ਐਕਚੁਅਲੀ ਨਾ ਜਿਹੜੀ ਦੁਕਾਨ 'ਚ ਆਪਾਂ ਕੰਮ ਕਰੀਏ ਨਾ, ਆਪਣਾ ਇੱਕ ਸੈਲਫ ਐਟੀਟਿਊਡ ਬਣ ਜਾਂਦਾ, ਆਪਣੇ 'ਚ ਆਕੜ ਆ ਜਾਂਦੀ ਹੈ ਕਿ ਅਸੀਂ ਪੁਰਾਣੇ ਆ, ਨਵਾਂ ਬੰਦਾ ਅੱਗੇ ਕਿਵੇਂ ਨਿਕਲ ਜੂਗਾ। ਕਿਉਂ ਸੜਦੇ ਹੋ ਯਾਰ? ਤੁਹਾਡੇ ਪੈਸੇ ਕੱਢ ਕੇ ਤਨਖਾਹ ਦਿੰਦਾ ਉਹਨੂੰ ਮੈਂ। ਤੇਰੇ ਖਿਡੌਣਿਆਂ ਦੇ ਉੱਤੇ ਰੇਟ ਲਿਖਿਆ ਹੋਇਆ, ਤੂੰ ਕਦੇ ਉਹ ਤੋਂ ਵੱਧ ਪੈਸੇ ਲੈ ਕੇ ਦਿੱਤੇ ਮੈਨੂੰ? ਹੂੰ? ਜੇ ਤੇਰੀ ਕੋਈ ਗਿਫਟ ਆਈਟਮ ਹੈ, ਤੂੰ ਵੇਚਦਾ, ਤੂੰ ਕਦੇ ਵੱਧ ਪੈਸੇ ਕਮਾ ਕੇ ਦਿੱਤੇ ਮੈਨੂੰ? ਉਹਨੇ 3 ਮਹੀਨਿਆਂ ਦੇ ਵਿੱਚ ਨਾ ਘੱਟੋ ਘੱਟ 20 ਲਹਿੰਗੇ ਬੁੱਕ ਕੀਤੇ ਆ, ਹਰੇਕ ਦੇ ਵਿੱਚ ਵਧੀਆ ਮਾਰਜਨ ਲੈ ਕੇ ਦਿੱਤਾ ਮੈਨੂੰ। ਤੇ ਮੈਨੂੰ ਤਾਂ ਬੰਦਾ ਉਹੀ ਵਧੀਆ ਲੱਗਣਾ ਨਾ ਜਿਹੜਾ ਲਾਇਲ ਹੈ, ਜਿਹੜਾ ਮੈਨੂੰ ਪੈਸੇ ਕਮਾ ਕੇ ਦੇ ਰਿਹਾ। ਜੇ ਤੁਸੀਂ ਮੇਰੇ ਸਕੇ ਨਹੀਂ ਹੋਏ ਤੇ ਮੈਂ ਤੁਹਾਡਾ ਅਚਾਰ ਪਾਣਾ ਯਾਰ? ਕੱਲ੍ਹ ਨੂੰ ਮੇਰੀ ਦੁਕਾਨ ਬੰਦ ਹੋ ਜਾਂਦੀ, ਤੁਸੀਂ ਤਾਂ ਕੰਮ ਲੱਭ ਲੋਗੇ, ਮੈਂ ਕਿੱਥੇ ਜਾਊਂਗਾ? ਛੋਟਾ ਜਿਹਾ ਪਰਿਵਾਰ ਆ ਯਾਰ, ਰਲ ਮਿਲ ਕੇ ਰਹੋ, ਇੱਕ ਦੂਜੇ ਨਾਲ ਹੱਸ ਕੇ ਬੁਲਾਓ। ਇੱਕ ਦਿਨ ਦੇ 8 ਤੋਂ 9 ਘੰਟੇ ਤੁਸੀਂ ਇੱਥੇ ਰਹਿੰਦੇ ਹੋ, ਘਰੇ ਜਾ ਕੇ ਰੋਟੀ ਪਾਣੀ ਖਾ ਕੇ ਸਿਰਫ ਸੌਂਦੇ ਹੋ ਤੁਸੀਂ। ਤੁਹਾਡਾ ਜੇ ਉਹ ਪਰਿਵਾਰ ਆ ਨਾ, ਤੇ ਇਹ ਵੀ ਪਰਿਵਾਰ ਹੈ। ਇੱਥੇ ਕੋਈ ਨਵਾਂ ਮੈਂਬਰ ਆਉਂਦਾ ਨਾ, ਸੜੀਦਾ ਨਹੀਂ ਹੁੰਦਾ, ਭੈਣ ਭਰਾ ਵਾਂਗੂ ਰਹੀਦਾ ਹੁੰਦਾ। ਜੇ ਆਪਾਂ ਸਾਰੇ ਜਾਣੇ ਮਿਲ ਕੇ ਮਿਹਨਤ ਕਰਾਂਗੇ ਨਾ, ਤਾਂ ਸਾਰਿਆਂ ਦੀ ਕਾਮਯਾਬੀ ਹੈ। 4000 ਤੇ ਲੱਗਿਆ ਸੀ ਨਾ ਤੂੰ, 7000 ਹੋ ਗਈ ਨਾ, 10,000 ਕਿੱਦਾਂ ਹੋਊਗੀ?
ਹਾਂਜੀ।
ਕੰਮ ਕਰੇਗਾ ਤਾਂ ਹੀ ਹੋਊਗੀ ਕਿ ਇੱਕ ਦੂਜੇ ਨੂੰ ਕਢਾ ਕੇ ਹੋਊਗੀ?
ਹਾਂਜੀ ਭਾਜੀ।
ਉੱਤੋਂ ਤੁਸੀਂ ਮੈਨੂੰ ਕਹਿ ਰਹੇ ਜਾਂ ਤਾਂ ਉਹ ਕੰਮ ਕਰੂਗੀ ਜਾਂ ਮੈਂ ਕਰੂੰਗਾ। ਜਾਓ ਤੁਸੀਂ ਸਾਰੇ, ਮੈਂ ਕਰ ਲੂੰਗਾ ਕੰਮ। ਰਲ ਮਿਲ ਕੇ ਰਹੀਦਾ ਹੁੰਦਾ, ਇੱਕ ਦੂਜੇ ਤੋਂ ਸੜੀਦਾ ਨਹੀਂ ਹੁੰਦਾ। ਸੜੋ ਤਾਂ ਜੇ ਕੋਈ ਕਿਸੇ ਦੇ ਪੈਸੇ ਕੱਟ ਕੇ ਉਹਨੂੰ ਮੈਂ ਤਨਖਾਹ ਦੇ ਰਿਹਾ। ਜੇ ਅੱਜ ਤੋਂ ਬਾਅਦ ਤੁਹਾਡੀ ਆਪਸ 'ਚ ਕਿਸੇ ਨਾਲ ਬਹਿਸ ਹੋਈ ਜਾਂ ਤੁਸੀਂ ਇੱਕ ਦੂਜੇ ਤੋਂ ਸੜੇ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਮੈਂ ਕੋਈ ਮਾਫੀ ਨਹੀਂ ਦੇਣੀ, ਫਿਰ ਕਿਤੇ ਹੋਰ ਕੰਮ ਲੱਭ ਲਿਓ। ਹੈਂ ਸਿਮਰਨ, ਮੈਨੂੰ ਪ੍ਰਾਊਡ ਹੈ ਕਿ ਤੂੰ ਇਸ ਪਰਿਵਾਰ ਦੀ ਭੈਣ ਬਣ ਕੇ ਆਪਣੀ ਦੁਕਾਨ ਬਾਰੇ ਸੋਚਿਆ। ਰੱਬ ਨਾ ਕਰੇ ਇਹੋ ਜਿਹਾ ਮੌਕਾ ਕਦੀ ਆਵੇ ਕਿ ਬੈਂਕ ਦੀਆਂ ਕਿਸ਼ਤਾਂ ਰੁਕ ਜਾਣ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲਦਾ ਆਪਣਾ। ਹੁਣ ਅੱਜ ਤੋਂ ਬਾਅਦ ਇਦਾਂ ਦੀ ਕੋਈ ਹਰਕਤ ਹੋਊਗੀ?
ਨਹੀਂ ਵੀਰੇ।
ਕੋਈ ਪ੍ਰੋਬਲਮ ਹੈਗੀ ਸਿਮਰਨ ਤੋਂ ਕਿਸੇ ਨੂੰ?
ਨਹੀਂ ਵੀਰੇ।
ਨਹੀਂ ਵੀਰੇ।
ਰਲ ਮਿਲ ਕੇ ਕੰਮ ਕਰੋਗੇ ਨਾ?
ਹਾਂਜੀ।
ਹਾਂਜੀ ਵੀਰੇ।
ਫਿਰ ਚਾਹ ਕੌਣ ਬਣਾਊਗਾ, ਸਿਮਰਨ ਕਿ ਤੂੰ?
ਵੀਰੇ, ਮੈਂ ਬਣਾਉਂਗੀ।
ਚੱਲ ਫਿਰ ਇੱਥੇ ਖੜੀ ਕੀ ਕਰਦੀ ਆਂ, ਚੱਲ ਬਣਾ।
ਸੌਰੀ ਬੋਲੋ ਉਹਨੂੰ।
ਸੌਰੀ ਸਿਮਰਨ।
ਸੌਰੀ ਸਿਮਰਨ।
ਨਹੀਂ ਵੀਰੇ, ਤੁਸੀਂ ਮੇਰੇ ਵੱਡੇ ਭਰਾ ਹੋ, ਤੁਸੀਂ ਸੌਰੀ ਨਾ ਬੋਲੋ।
ਦੇਖ ਲਓ ਉਹਦਾ ਦਿਲ ਕਿੰਨਾ ਵੱਡਾ।
ਅਸੀਂ ਤੇਰੇ ਨਾਲ ਗਲਤ ਕੀਤਾ।
ਤੈਨੂੰ ਗਲਤ ਬੋਲਿਆ।
ਕੋਈ ਗੱਲ ਨਹੀਂ ਵੀਰੇ, ਸੌਰੀ ਨਾ ਮੰਗੋ ਬਸ।
ਚਲੋ ਫਿਰ ਕੰਮ ਕਰੋ।